ਆਹ ਪੱਥਰ ਦੀ ਖਾਸ ਵਿਸ਼ੇਸ਼ਤਾ ਵਾ, ਇਸ ਪੱਥਰ ਤੋਂ ਪੰਚਾਇਤ ਦਾ ਇਲਾਕਾ ਸ਼ੁਰੂ ਹੋ ਜਾਂਦਾ। ਉਹ ਪੰਚਾਇਤ ਭਵਨ ਬਣਿਆ ਹੋਇਆ। ਮਤਲਬ ਜੇ ਕੋਈ ਔਰਤ ਇਦੋਂ ਗਾਂਹ ਜਾਊਗੀ, ਉਹ ਆਪਦੀ ਜੁੱਤੀ ਨੂੰ ਹੱਥ 'ਚ ਫੜ ਕੇ ਜਾਊਗੀ ਉਹ ਲੰਘਣ ਤੱਕ। ਇਹ ਰਵਾਇਤ ਆ। ਦੇਵਮਾਲੀ ਪਿੰਡ ਆ, ਜਿਹਨੂੰ ਬੈਸਟ ਟੂਰਿਸਟ ਪਲੇਸ ਕਿਹਾ ਗਿਆ ਵਾ, ਜਿੱਥੇ ਸਾਰੇ ਹੀ ਘਰ ਕੱਚੇ ਆ। ਨਿਗਾਹ ਮਾਰ ਦਿਓ ਮਾੜੀ ਜੀ, ਜਿੱਥੇ ਸਾਰੇ ਹੀ ਘਰ ਕੱਚੇ ਆ, ਕੋਈ ਘਰ ਤੁਹਾਨੂੰ ਪੱਕਾ ਨਹੀਂ ਲੱਭੂਗਾ। ਸਿਰਫ ਪੰਚਾਇਤ ਦੀ ਜ਼ਮੀਨ ਜਾਂ ਮੰਦਿਰ ਉਹੀ ਪੱਕਾ, ਬਾਕੀ ਸਭ ਸਾਰੇ ਘਰ ਕੱਚੇ ਪਾਏ ਜਾਂਦੇ ਆ ਇਸ ਥਾਂ ਦੇ ਉੱਤੇ। ਇਹ ਦੇਵਮਾਲੀ ਪਿੰਡ Rajasthan ਦੇ Beawar ਜ਼ਿਲ੍ਹਾ ਦੇ ਵਿੱਚ ਪੈਂਦਾ ਵਾ ਤੇ ਕਾਫੀ ਇੱਥੇ ਕਣਕ, ਜਵਾਰ ਵਗੈਰਾ ਇਹ ਫਸਲਾਂ ਹੁੰਦੀਆਂ। ਉਧਰਲੇ ਪਾਸੇ ਵੀ ਕੱਚੇ ਘਰ ਆ। ਆਹ ਦੇਖਿਓ ਕਿਰਾ, ਉਹ ਦੇਖੋ, ਨਿਗਾਹ ਪਵਾ ਦਿਓ, ਇਹ ਕੱਚਾ ਹੀ ਘਰ ਆ। ਮਤਲਬ ਇੱਕ ਨਿਸ਼ਾਨੀ ਲਾਈ ਹੋਈ ਹੈ ਪੰਚਾਇਤ ਦਾ। ਕਦੇ ਕੋਈ ਇਸ ਪਿੰਡ ਦੇ ਵਿੱਚ ਕਤਲ ਨਹੀਂ ਹੋਇਆ, ਥਾਣੇ ਨਹੀਂ ਗਿਆ, ਮਤਲਬ ਪੰਚਾਇਤ ਦਾ ਇੱਥੇ ਇੰਨਾ ਸਤਿਕਾਰ ਆ। ਤੇ ਆਪਣੇ ਤਾਂ ਖੈਰ ਹੁਣ ਸੁੱਖ ਨਾਲ ਗਾਣੇ ਵੀ ਆਉਣ ਲੱਗ ਗਏ ਆ, ਉਹ ਸਰਪੰਚ ਕੁੱਟਣ ਜੇ ਵਾਲੇ, ਇਹੋ ਜਿਹਾ ਕੰਮ ਵੀ ਚੱਲ ਪਿਆ। ਪਰ ਇਹ ਪਿੰਡ ਹੈਗਾ ਕ੍ਰਾਈਮ ਫ੍ਰੀ ਆ, ਕੋਈ ਇੱਥੇ ਰਿਸ਼ਵਤਖੋਰੀ ਨਹੀਂ, ਕਦੇ ਕੋਈ ਥਾਣੇ ਨਹੀਂ ਗਏ। ਇਹੋ ਜਿਹਾ ਪਿੰਡ ਆ ਇਹ Beawar ਜ਼ਿਲ੍ਹੇ ਦੇ ਵਿੱਚ।